ਤੇਰੀ ਜਿਹੜੀ ਆਕੜ ਹੈ ਨਾ ਇਹੋ ਸਮਝ ਲਈ ਇੰਨੇ ਹੀ ਤੇਰਾ ਇੱਕ ਦਿਨ ਖੁਰਾ ਖੋਜ ਮਿਟਾਉਣਾ ਹੈ ਤੇਰਾ ਵਜੂਦ ਇਸਨੇ ਹੀ ਖਤਮ ਕਰਨਾ ਹੈ ਸੋ ਹੰਕਾਰ ਬੰਦੇ ਨੂੰ ਲੈ ਡੁੱਬਦਾ ਹੈ ਮਹਾਰਾਜ ਸੁਚੇਤ ਕਰਦੇ ਨੇ ਇਹਦੇ ਕੋਲੋਂ ਦੂਰ ਰਹੁ ਤੁਸੀਂ ਰੋਜ ਪੜਦੇ ਹੋ بڑے بڑے ਅਹੰਕਾਰੀਆਂ ਨਾਨਕ ਗਰਭ ਗਲੇ ਵੱਡੇ ਵੱਡੇ ਹੰਕਾਰੀ ਗਰਭ ਵਿੱਚ ਹੀ ਗਲ ਗਏ ਉਹਨਾਂ ਦਾ ਆਤਮਿਕ ਜੀਵਨ ਗਲ ਗਿਆ ਫਰੀਰ ਅਹੰਕਾਰ ਵਿੱਚ ਉਹਨਾਂ ਦਾ ਗਲ ਗਿਆ ਕ੍ਰੋਧ ਵਿੱਚ ਉਹ ਗਲ ਗਏ ਚਿੰਤਾਵਾਂ ਵਿੱਚ ਉਹ ਗਲਦੇ ਗਏ ਸੁਖੀ ਕਿਹੜਾ ਵਸਿਆ ਹੈ ਕਹਿੰਦੇ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ ਜਿਹੜੇ ਤਲ ਤੇ ਰਹਿੰਦੇ ਨੇ ਈਗੋ ਛੱਡ ਦਿੱਤੀ ਆ ਰੋਗਾਂ ਛੱਡ ਦਿੱਤੀ ਅਹੰਕਾਰ ਛੱਡ ਦਿੱਤਾ ਮਸਕੀਨ ਹੋ ਗਏ ਨੀਵੇਂ ਹੋ ਗਏ ਪ੍ਰਮਾਤਮਾ ਦੇ ਦਰ ਤੇ ਜਿਹੜੇ ਝੁੱਕ ਗਏ ਸੁਖ ਉਹਨਾਂ ਮਾਣਿਆ ਹੈ ਹੰਕਾਰ ਦਾ ਬੇੜਾ ਜਲਦੀ ਡੁੱਬ ਜਾਂਦਾ ਹੈ ਪਾਤਸ਼ਾਹ ਕਹਿੰਦੇ ਨੇ ਫਿਰ ਇਸ ਚੰਮ ਦਾ ਹੰਕਾਰ ਕਾਦਾ ਹੈ ਜੋ ਮਿੱਟੀ ਤੋਂ ਬਣਿਆ ਹੈ ਅੱਜ ਮਿੱਟੀ ਪੈਰਾਂ ਤਲੇ ਹੈ ਕੱਲ ਨੂੰ ਸਿਰ ਤੇ ਪੈ ਜਾਣੀ ਹੈ ਕੱਲ ਨੂੰ ਕਬਰ ਵਿੱਚ ਹੋਵੇਂਗਾ